ਤੇ ਸਾਉਣ ਦਾ ਮਹੀਨਾ ਸੀ ਤੇ ਕਾਲੀ ਘਟਾ ਚੜ੍ਹੀ ਸੀ, ਮੋਟੀਆਂ-ਮੋਟੀਆਂ ਕਣੀਆਂ ਡਿੱਗਦੀਆਂ ਸੀ ਤੇ ਸਿੱਖ ਬੈਠੇ ਛੇਵੇਂ ਪਾਤਸ਼ਾਹ ਨੂੰ ਕਹਿੰਦੇ, ਮਹਾਰਾਜ ਕੋਈ ਪੂੜੇ ਲਿਆਵੇ ਤੇ ਖੀਰ ਲਿਆਵੇ, ਸਾਉਣ ਦਾ ਮਹੀਨਾ ਹੈ, ਛਕੀਏ ਤੇ ਨਾਲੇ ਆਨੰਦ ਲਈਏ। ਇੱਕ ਮਾਈ ਆਈ, ਸਿਰ ਤੇ ਟੋਕਰੀ ਪੂੜਿਆਂ ਦੀ, ਬਾਲਟੀ ਖੀਰ ਦੀ ਭਰ ਕੇ ਲਿਆਈ। ਮਹਾਰਾਜ ਨੇ ਛਕਿਆ, ਸਿੱਖਾਂ ਨੇ ਪੂੜੇ ਛਕੇ, ਖੀਰ ਛਕੀ। ਮਹਾਰਾਜ ਨੇ ਵਰ ਦੇ ਕੇ ਆਖਿਆ, ਮਾਈ ਤੇਰੀ ਅੰਸ ਬੰਸ ਵਿੱਚ ਇੱਕ ਇਦਾਂ ਦਾ ਮਹਾਬਲੀ ਪੁੱਤ ਪੈਦਾ ਹੋਵੇਗਾ ਜਿਹੜਾ ਤੁਹਾਡੇ ਨਾਮ ਨੂੰ ਬਿਲਕੁਲ ਰਸ਼ਨਾ ਕੇ ਰੱਖ ਦੇਵੇਗਾ, ਦੁਨੀਆ ਭਰ 'ਚ ਤੁਹਾਡੇ ਪੁੱਤ ਦੀ ਧੁੰਮ ਹੋਵੇਗੀ। ਉਸ ਪੁੱਤ ਦਾ ਨਾਂ ਸੀ ਬਾਬਾ ਬੀਰ ਸਿੰਘ ਨਰੰਗਾਬਾਦੀ। ਨਰੰਗਾਬਾਦ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਭੁਲੇਖਾ ਜਿਹਾ ਪੈ ਜਾਂਦਾ। ਮੈਨੂੰ ਬਹੁਤ ਫੋਨ ਆਏ ਉਹਨਾਂ ਦਿਨਾਂ ਦੇ ਵਿੱਚ ਕਿ ਜਨਮ ਤੇ ਗੱਗੂ ਬੂਹੇ ਦਾ, ਨਰੰਗਾਬਾਦ ਕਿਉਂ ਕਿਹਾ ਜਾਂਦਾ? ਉਹਦਾ ਕਾਰਨ ਹੈ ਕਿਉਂਕਿ ਬਾਬਾ ਬੀਰ ਸਿੰਘ ਨੇ ਸੇਵਾ ਕੀਤੀ ਆ ਬਾਬਾ ਸਾਹਿਬ ਸਿੰਘ ਬੇਦੀ ਦੀ ਊਨੇ ਜਾ ਕੇ। ਤੇ ਬਾਬਾ ਸਾਹਿਬ ਸਿੰਘ ਬੇਦੀ ਨੇ ਜਦੋਂ ਬਾਬੇ ਬੀਰ ਸਿੰਘ ਨੂੰ ਪ੍ਰਚਾਰ ਵਾਸਤੇ ਤੋਰਿਆ ਸੀ ਨਾ ਕਿ ਜਾ ਕੇ ਪੰਜਾਬ 'ਚ ਸਿੱਖੀ ਦਾ ਪ੍ਰਚਾਰ ਕਰੋ, ਤੇ ਬਾਬੇ ਬੀਰ ਸਿੰਘ ਨੇ ਸਭ ਤੋਂ ਪਹਿਲਾਂ ਡੇਰਾ ਪਿੰਡ ਨਰੰਗਾਬਾਦ 'ਚ ਬਣਾਇਆ ਸੀ, ਇਸ ਕਰਕੇ ਨਰੰਗਾਬਾਦ ਕਿਹਾ ਜਾਂਦਾ ਉਹਨਾਂ ਨੂੰ। ਰਾਣੀ ਕਹਿੰਦੀ, ਕੰਵਰ ਸਾਹਿਬ ਜਾਣਾ ਕਿੱਥੇ ਹੈ? ਕੰਵਰ ਕਸ਼ਮੀਰਾ ਸਿੰਘ ਕਹਿੰਦਾ, ਰਾਣੀਏ ਬਾਬਾ ਬੀਰ ਸਿੰਘ ਨਰੰਗਾਬਾਦ ਵਾਲੇ ਤੋਂ ਬਿਨਾਂ ਸਾਡੀ ਬਾਂਹ ਕਿਸੇ ਨੇ ਨਹੀਂ ਫੜਨੀ। ਕਹਿੰਦੀ ਕਿੱਥੇ ਆ? ਕੰਵਰ ਸਾਹਿਬ ਕਹਿੰਦੇ ਮੈਨੂੰ ਇਹ ਵੀ ਨਹੀਂ ਪਤਾ, ਪਰ ਲੱਭਦਿਆਂ ਲੱਭਦਿਆਂ ਲੱਭ ਲਾਂਗੇ। 365 ਗੁਰਦੁਆਰੇ ਆ ਉਸ ਮਹਾਤਮਾ ਦੇ। ਪਰਸੋਂ 365 ਗੁਰਦੁਆਰਿਆਂ 'ਚ ਸਮਾਗਮ ਹੋਏ ਆ। ਅੱਧਿਓਂ ਜ਼ਿਆਦਾ ਚਲੋ ਪਾਕਿਸਤਾਨ 'ਚ ਰਹਿ ਗਏ, ਕੁਝ ਸਾਡੇ ਇੱਥੇ ਆ। 365 ਅਸਥਾਨ ਸੀ 1947 ਤੱਕ ਬਾਬਾ ਬੀਰ ਸਿੰਘ ਨਰੰਗਾਬਾਦ ਵਾਲਿਆਂ ਦੇ। ਡੇਰਾ ਸੀ ਪਿੰਡ ਮੁੱਠਿਆਂ ਵਾਲੀ, ਔਰ ਦਰਿਆ ਸਤਲੁਜ ਦੇ ਕੰਢੇ ਉੱਤੇ। ਮੈਨੂੰ ਦੀਵਾਨ ਕਰਨ ਦਾ ਮੌਕਾ ਮਿਲਿਆ, ਹਾਜ਼ਰੀ ਭਰਨ ਦਾ ਮੌਕਾ ਮਿਲਿਆ ਉੱਥੇ। ਪਿੰਡ ਮੁੱਠਿਆਂ ਵਾਲੀ 'ਚ ਦਰਬਾਰ ਲੱਗਾ, ਬਾਬਾ ਬੀਰ ਸਿੰਘ ਨਰੰਗਾਬਾਦ ਵਾਲੇ ਬੈਠੇ ਆ, ਗੁਰੂ ਪਾਤਸ਼ਾਹ ਦੀ ਹਜ਼ੂਰੀ, ਤਖਤ ਸਾਹਮਣੇ ਲੱਗਾ ਏ। ਜਾਂ ਇੱਕ ਸੇਵਾਦਾਰ ਨੇ ਆਵਾਜ਼ ਮਾਰ ਕੇ ਆਖਿਆ, ਬਾਬਾ ਜੀ ਪਛਾਣ ਨਹੀਂ ਆਉਂਦੀ, ਬਾਹਰ ਪਤਾ ਨਹੀਂ ਕੌਣ ਆਇਆ ਵਾ, ਨਾਲ ਉਹਦੀ ਘਰ ਵਾਲੀ ਆ ਤੇ ਉਹ ਬੇਹੋਸ਼ ਹੋ ਕੇ ਥੱਲੇ ਡਿੱਗੀ ਆ। ਤੇ ਬੰਦਾ ਕੱਪੜਿਆਂ ਤੋਂ ਵੇਖਣ ਨੂੰ ਤੇ ਐਂ ਲੱਗਦਾ ਕਿ ਚੰਗੇ ਘਰ ਦਾ ਵਾ। ਹੁਣ ਬੰਦੇ ਨੂੰ ਨਹੀਂ ਪਤਾ ਵੀ ਕੰਵਰ ਕਸ਼ਮੀਰਾ ਸਿੰਘ ਆ। ਬੰਦਾ ਵੇਖਣ ਨੂੰ ਕੱਪੜਿਆਂ ਤੋਂ ਬੜਾ ਚੰਗਾ ਲੱਗਦਾ ਹੈ, ਪੜ੍ਹਿਆ ਲਿਖਿਆ ਲੱਗਦਾ ਹੈ, ਚੰਗੇ ਘਰ ਦਾ ਲੱਗਦਾ ਹੈ, ਪਰ ਐਂ ਜਾਪਦਾ ਜਿਵੇਂ ਮੁਸੀਬਤ ਦਾ ਮਾਰਿਆ ਹੋਵੇ। ਜਾਣੀ ਜਾਣ ਮਹਾਪੁਰਸ਼ ਬਾਬਾ ਬੀਰ ਸਿੰਘ ਨਰੰਗਾਬਾਦ ਵਾਲੇ ਉੱਠੇ, ਦਰਬਾਰ ਦੇ ਵਿੱਚੋਂ ਲੰਘੇ, ਭੱਜ ਕੇ ਬਾਹਰ ਨੂੰ ਗਏ। ਕੀ ਵੇਖਦੇ ਆ? ਰਾਣੀ ਬੇਹੋਸ਼ ਪਈ ਆ। ਕੰਵਰ ਕਸ਼ਮੀਰਾ ਸਿੰਘ ਆਪਣੇ ਮੋਢੇ ਤੇ ਰੱਖੇ ਸਾਫੇ ਦੇ ਨਾਲ ਆਪਣੇ ਚਿਹਰੇ ਤੋਂ ਮੁੜਕਾ ਪੂੰਝਦਾ ਸੀ। ਜਾਂ ਬਾਬਾ ਬੀਰ ਸਿੰਘ ਨਰੰਗਾਬਾਦ ਵਾਲੇ ਆਏ, ਜਿਵੇਂ ਇੱਕ ਬੱਚਾ ਪਿਓ ਦੀ ਗਲਵੱਕੜੀ ਚ ਆ ਕੇ ਭੁੱਬੀ ਰੋਂਦਾ ਵਾ, ਕੰਵਰ ਕਸ਼ਮੀਰਾ ਸਿੰਘ ਬਾਬਾ ਬੀਰ ਸਿੰਘ ਨਰੰਗਾਬਾਦ ਵਾਲਿਆਂ ਨੂੰ ਜੱਫੀ ਪਾ ਕੇ ਆਪਣਾ ਦੁੱਖ ਇਉਂ ਦੱਸਦਾ।
ਸੁਭਾਅ ਵੀ ਕਦੇ ਨਾਰਾਜ਼ ਹੋ ਜਾਂਦੇ ਨੇ। ਮਿੱਠ ਬੋਲੜੇ ਸੁਭਾਅ ਵੀ ਕਦੇ ਨਾਰਾਜ਼ ਹੋ ਜਾਂਦੇ ਨੇ, ਸੁਰੀਲੇ ਸਾਜ਼ ਵੀ ਕਦੇ ਬੇਆਵਾਜ਼ ਹੋ ਜਾਂਦੇ ਨੇ। ਜਦੋਂ ਹਰਾਉਣ ਤੇ ਆਵੇ ਕਿਸਮਤ ਬੰਦੇ ਨੂੰ, ਲਿਹਾਜ਼ ਵਾਲੇ ਵੀ ਉਦੋਂ ਬੇਲਿਹਾਜ਼ ਹੋ ਜਾਂਦੇ ਨੇ। ਕਦੇ ਟਿਕਦੇ ਨੇ ਤਾਜ, ਕਦੇ ਟਿਕਦੇ ਨੇ ਤਾਜ ਭਿਖਾਰੀਆਂ ਦੇ ਸਿਰਾਂ ਉੱਤੇ, ਤਾਜਾਂ ਵਾਲੇ ਵੀ ਕਦੇ ਬੇਤਾਜ ਹੋ ਜਾਂਦੇ ਨੇ, ਤਾਜਾਂ ਵਾਲੇ ਵੀ ਕਦੇ ਬੇਤਾਜ ਹੋ ਜਾਂਦੇ ਨੇ। ਨੈਣੋਂ ਛਮ ਛਮ ਵਹਿਣ ਲੱਗਾ, ਨੈਣੋਂ ਛਮ ਛਮ ਵਹਿਣ ਲੱਗਾ, ਬਾਬਾ ਜੀ ਦੇ ਮੋਢੇ ਲੱਗ ਕੇ ਹੋ, ਬਾਬਾ ਜੀ ਦੇ ਮੋਢੇ ਲੱਗ ਕੇ ਕਸ਼ਮੀਰਾ ਸਿੰਘ ਕਹਿਣ ਲੱਗਾ, ਕਸ਼ਮੀਰਾ ਸਿੰਘ ਕਹਿਣ ਲੱਗਾ।
ਹੀਰਾ ਸਿੰਘ ਦਾ ਸਤਾਇਆ ਹਾਂ, ਹੀਰਾ ਸਿੰਘ ਦਾ ਸਤਾਇਆ ਹਾਂ, ਸਿਆਲਕੋਟੋਂ ਰਾਤ ਨੱਸ ਕੇ, ਹੋ ਸਿਆਲਕੋਟੋਂ ਰਾਤ ਨੱਸ ਕੇ ਤੁਹਾਡੇ ਚਰਨਾਂ 'ਚ ਆਇਆ ਹਾਂ, ਤੁਹਾਡੇ ਚਰਨਾਂ 'ਚ ਆਇਆ ਹਾਂ। ਮੇਰੀ ਰਾਣੀ ਨੂੰ ਲਿਆ ਬਾਬਾ ਜੀ, ਮੇਰੀ ਰਾਣੀ ਨੂੰ ਲਿਆ ਬਾਬਾ ਜੀ, ਪਾਣੀ ਬਿਨਾ ਤੜਫ ਰਹੀ ਹੋ, ਪਾਣੀ ਬਿਨਾ ਤੜਫ ਰਹੀ, ਜਿੰਦ ਉਸ ਦੀ ਬਚਾ ਬਾਬਾ ਜੀ, ਜਿੰਦ ਉਸ ਦੀ ਬਚਾ ਬਾਬਾ ਜੀ। ਹੱਕ ਤੋਂ ਮਿਲਦੀ ਨਾ ਢੋਈ ਏ, ਕਿਤੋਂ ਮਿਲਦੀ ਨਾ ਢੋਈ ਏ, ਤੁਸਾਂ ਦੇ ਬਗੈਰ ਬਾਬਾ ਜੀ, ਤੁਸਾਂ ਦੇ ਬਗੈਰ ਬਾਬਾ ਜੀ ਸਾਡਾ ਆਸਰਾ ਨਾ ਕੋਈ ਏ।
ਕਿਤੋਂ ਮਿਲਦੀ ਨਾ ਢੋਈ ਏ, ਕਿਤੋਂ ਮਿਲਦੀ ਨਾ ਢੋਈ ਏ, ਤੁਸਾਂ ਦੇ ਬਗੈਰ ਬਾਬਾ ਜੀ, ਹੋ ਤੁਸਾਂ ਦੇ ਬਗੈਰ ਬਾਬਾ ਜੀ, ਸਾਡਾ ਆਸਰਾ ਨਾ ਕੋਈ ਏ, ਸਾਡਾ ਆਸਰਾ ਨਾ ਕੋਈ ਏ, ਸਾਡਾ ਆਸਰਾ ਨਾ ਕੋਈ ਏ। ਹੋ ਹੋ।